ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਫਿਰਦਾ? ਤੇ ਬਾਬੇ ਚੱਲੇ ਆ, ਕਬੂਤਰਾਂ ਕੋਲੇ ਛੱਡ ਗਏ ਆ। ਤੇ ਧੁੱਪ ਅੱਜ ਸੂਰਜ ਮਾਰਦਾ ਲਿਸ਼ਕੌਰੇ। ਜੇ ਧੁੱਪ ਆ ਜਾਵੇ ਤੇ ਕਬੂਤਰਾਂ ਨੂੰ ਕੱਢ ਦਈਏ ਜਾਲ 'ਚ। ਪਹਿਲਾਂ ਦੂਸਰੇ ਕਬੂਤਰਾਂ ਨੂੰ ਛਤਰੀਆਂ ਤੇ ਬੰਨ੍ਹ ਦਈਏ ਤੇ ਚੱਲਦੇ ਆ ਹੁਣ ਜਾਲ 'ਚ। ਤੇ ਅੱਖਾਂ 'ਚ ਪਾ ਦਈਏ ਦਵਾਈ ਕਬੂਤਰਾਂ ਦੇ ਨਾਲੇ, ਤੇ ਤੁਹਾਨੂੰ ਦਿਖਾਉਂਦੇ ਆ। ਤੇ ਲਓ ਜੀ, ਅੱਖਾਂ ਵਾਲੀ ਦਵਾਈ ਚੱਕ ਲਈ ਆ ਤੇ ਦਿਖਾਉਂਦੇ ਆ ਤੁਹਾਨੂੰ ਕਬੂਤਰਾਂ ਦੀਆਂ ਅੱਖਾਂ। ਤੇ ਛਤਰੀ ਤੇ ਕਬੂਤਰ ਵੀ ਬੰਨਣੇ ਆ, ਬਿਠਾ ਦਈਏ। ਠੀਕ ਹੈ ਜੀ। ਤੇ ਪਹੁੰਚ ਗਏ ਆ ਬਾਬੇ ਕਬੂਤਰਾਂ ਕੋਲੇ ਤੇ ਟਾਈਮ ਹੋ ਗਿਆ ਏ 10:30। ਠੀਕ ਹੈ ਜੀ। ਤੇ ਧੁੱਪ ਹਲੇ ਨਿਕਲੀ ਨਹੀਂ। ਕਬੂਤਰ ਦਿਖਾ ਦਈਏ ਤੁਹਾਨੂੰ, ਨਿਗਾਹ ਮਰਾ ਦਈਏ ਕੇਰਾਂ। ਲਓ ਜੀ, ਇਹ ਬੱਚੇ ਬੁੱਚੇ ਜਾਲਾਂ 'ਚ ਪਾ ਕੇ ਬਿਠਾ ਦਈਏ। ਠੀਕ ਹੈ ਜੀ। ਬਾਕੀ ਇੱਧਰ ਬੈਠੇ ਆ, ਇਹਨਾਂ ਨੂੰ ਵੀ ਬੰਨ੍ਹ ਦਈਏ ਛਤਰੀ ਤੇ, ਤੇ ਜਾਲਾਂ 'ਚ ਪਾ ਦਈਏ। ਤੇ ਲੋ ਜੀ ਮਿੱਤਰੋ, ਇਹ ਦੋ ਬੰਨ੍ਹਤੇ ਕਬੂਤਰ, ਜਰਦਾ ਤੇ ਸ਼ਾਖਾ, ਤੇ ਬਾਕੀਆਂ ਨੂੰ ਪਾ ਦਿੰਦੇ ਆ ਜਾਲ 'ਚ। ਠੀਕ ਹੈ ਜੀ। ਤੇ ਧੁੱਪ, ਸੂਰਜ ਖੜਾ ਏ, ਨਿਕਲ ਗਿਆ ਜੇ, ਧੁੱਪ ਆ ਜਾਊਗੀ। ਤੇ ਬਾਕੀਆਂ ਨੂੰ ਇਹਨਾਂ ਨੂੰ ਇੱਧਰ ਛਤਰੀ ਤੇ ਛੱਡ ਦਾਂਗੇ ਖੁੱਲੇ ਹੀ, ਤੇ ਛਤਰੀ ਕਰ ਦਈਏ ਖੜੀ, ਬਾਕੀਆਂ ਨੂੰ ਪਾ ਦਈਏ ਜਾਲ 'ਚ। ਤੇ ਆਹ ਦੇਖੋ ਬੱਬਿਓ, ਇਹਦੀ ਕਬੂਤਰ ਦੀ ਅੱਖ ਬਿਲਕੁਲ ਠੀਕ ਹੋ ਗਈ ਹੈ ਤੇ ਬਾਕੀਆਂ ਦੀ ਹਲੇ ਥੋੜੀ ਥੋੜੀ ਹੈਗੀ ਹੈ, ਇਹਦੀ ਬਿਲਕੁਲ ਠੀਕ ਹੋ ਗਈ ਦੇਖੋ। ਠੀਕ ਹੈ ਜੀ, ਇਹ ਹੈ ਰਿਜ਼ਲਟ ਦਵਾਈ ਦਾ ਪੂਰਾ ਤਕੜਾ। ਤੇ ਬਾਕੀ ਇਹਨਾਂ ਦੀਆਂ ਹੈਗੀਆਂ, ਹੋ ਜੂਗੀਆਂ ਇਹ ਵੀ ਆਪੇ ਰਿਕਵਰ। ਤੇ ਉਹਦੀ ਵੀ ਕਬੂਤਰ ਦੀ ਠੀਕ ਹੋ ਗਈ ਬਿਲਕੁਲ, ਵਾਲੇ ਕਬੂਤਰ ਦੀ। ਇਹ ਆ ਦੇਖੋ। ਤੇ ਬਾਬੇ ਪਾ ਦਈਏ ਇਹਨਾਂ ਨੂੰ ਜਾਲ 'ਚ। ਤੇ ਲੋ ਬਈ ਮਿੱਤਰੋ, ਸਾਰੇ ਕਬੂਤਰਾਂ ਦੀ ਦਵਾਈ ਪਾਤੀ ਹੈ ਤੇ ਪਾਤੇ ਆ ਜਾਲ 'ਚ। ਧੁੱਪ ਵੀ ਆ ਗਈ ਹੈ। ਠੀਕ ਹੈ ਜੀ। ਤੇ ਇਹਨਾਂ ਨੂੰ ਛੱਡ ਦਿੰਦੇ ਆ ਜਾਲ 'ਚ। ਤੇ ਇੱਕ ਬੱਚਾ ਚੱਕਣਾ ਹੈ ਇੱਧਰੋਂ, ਰੱਤਾ ਜਿਹਾ ਇਹ, ਇਹਨੂੰ ਵੀ ਛੱਡ ਦਈਏ ਜਾਲ 'ਚ। ਇਹ ਲਓ ਜੀ, ਆ ਫੜ ਲਿਆ ਤੇ ਇਹਨੂੰ ਵੀ ਛੱਡਤੇ ਆ ਬਾਬਿਓ। ਲਓ ਜੀ, ਜਾਲ ਟੰਗ ਦਾਂਗੇ ਹੁਣ। ਠੀਕ ਹੈ ਜੀ। ਤੇ ਬਾਕੀ ਬੱਚੇ ਉਡਾ ਦਈਏ, ਇਹ ਇੱਕ ਇਹ ਉਡਾਉਣਾ ਏ। ਠੀਕ ਹੈ ਜੀ, ਗਿਆ। ਤੇ ਦੂਜੀ ਇਹ ਕਬੂਤਰੀ ਉਡਾਉਣੀ ਹੈ, ਇਹ ਵੀ ਗਈ। ਠੀਕ ਹੈ ਜੀ। ਤੀਜੀ ਇਹ ਕਬੂਤਰੀ ਉਡਾਉਣੀ ਹੈ, ਇਹ ਵੀ ਗਈ। ਠੀਕ ਹੈ ਜੀ। ਤੇ ਜਾਲ ਕਰ ਦਈਏ ਬੰਦ ਤੇ ਇਹਨੂੰ ਜਾਲ ਨੂੰ ਟੰਗ ਦਈਏ ਸਾਹਮਣੇ ਤੇ ਫਿਰ ਚੱਲਦੇ ਆ ਬਾਬੇ ਉੱਪਰ। ਤੇ ਲੋ ਜੀ ਬਾਬੇ, ਉਹ ਟੰਗਦੇ ਆ ਜਾਲ ਜੂਲ ਤੇ kabootar ਉੜ ਗਏ ਐ, ਦੋ ਉੜ ਗਏ ਐ ਪਤੇ ਛਤਰੀ ਪਤੇ। ਠੀਕ ਹੈ ਜੀ, ਤੇ ਹੁਣ ਚੱਲਦੇ ਆ ਉੱਪਰ। ਤੇ ਬਾਬੇ ਇਹ ਕੱਲ੍ਹ ਲਿਆਂਦੀ ਤੀ ਮੂੰਗਫਲੀ ਕਬੂਤਰਾਂ ਨੂੰ ਪਾਉਣ ਨੂੰ, ਠੀਕ ਹੈ ਜੀ, ਇਹ ਸ਼ੁਰੂ ਕਰੀਏ। ਤੇ ਹੁਣ ਚੱਲਦੇ ਆ ਜੀ ਉੱਪਰ। ਲੋ ਜੀ ਬਾਬੇ, ਪਹੁੰਚ ਗਏ ਜੀ ਉੱਪਰ ਤੇ ਜਾਲ ਖੋਲਦੇ ਆ। ਆਪਾਂ ਕੱਲ ਚੰਗੀ ਤਰ੍ਹਾਂ ਲਾ ਕੇ ਗਏ ਸੀ। ਕੱਲ ਵੜ ਗਈ ਸੀ ਬਾਬੇ ਉਹ ਬਿੱਲੀ ਅੰਦਰ ਤੇ ਇੱਕ kabootar ਦਾ ਇੱਕ ਦਾ ਕੰਮ ਕਰ ਗਈ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਵਿਚਾਰੇ ਦੀ ਬੁਰੀ ਹਾਲਤ ਕਰ ਗਈ। ਤੇ ਡੋਲੀ ਨੂੰ ਕਰ ਦਈਏ ਸਾਈਡ ਤੇ। ਲੋ ਬਾਬੇ, ਪਹਿਲਾਂ ਖੋਲ ਲਈਏ ਜਿੰਦੇ, ਠੀਕ ਹੈ ਜੀ। ਤੇ ਆ ਦੇਖੋ ਬਾਬੇ, ਕੱਲ ਖੂਨ ਖੂਨ ਕਰ ਗਈ kabootar ਦਾ। ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ kabootar. ਇਹ ਹੈ ਬਾਬੇ ਉਹ kabootar ਵਿਚਾਰਾ ਭਗਤ, ਇਹਦੀ ਇੱਕ ਲੱਤ ਲੈ ਗਈ। ਆ ਦੇਖੋ ਬਾਬਿਓ, ਇੱਧਰ ਤੇ ਛਿੱਲਦੇ ਆ ਥੋੜਾ ਜਿਹਾ ਵਿਚਾਰਾ, ਇਹਦੀ ਇੱਕ ਲੱਤ ਹੀ ਲੈ ਗਈ ਬਾਬਿਓ, ਵਿਚਾਰੇ ਦਾ ਬੁਰਾ ਹਾਲ ਕਰਤੇ ਆ। ਇਹ ਸੀ ਬਾਬਿਓ kabootar. ਆ ਦੇਖੋ ਵਿਚਾਰਾ ਬਾਬਿਓ, ਇੱਕ ਲੱਤ ਰਹਿ ਗਈ ਇਹਦੀ ਵਿਚਾਰੇ ਦੀ। ਚਲੋ ਕੋਈ ਨਹੀਂ, ਆਪਾਂ ਨੇ ਤਾਂ ਹੀ ਡੋਲੀ ਲਾਤੀ ਤੀ ਮੂਹਰੇ ਤਾਕੀ ਦੇ। ਪਤਾ ਨਹੀਂ ਬਾਬੇ ਕਿੱਧਰ ਨੂੰ ਵੜੀ, ਪਹਿਲੀ ਵਾਰ ਵੜੀ ਹੈ, ਅੱਗੇ ਇਹੋ ਜਿਹਾ ਚਾਂਸ ਨਹੀਂ ਹੋਇਆ ਕਦੀ ਜਦਾਂ ਆਪਾਂ ਨੇ ਖੁੱਡਾ ਪਾਇਆ ਏ। ਨੀਚੇ ਨੂਚੇ ਦੇਖ ਲਈਏ ਇੱਕ ਵਾਰ, ਕਿਤੇ ਫੇਰ ਬੈਠੀ ਹੋਵੇ, ਕਿਤੇ ਕਬੂਤਰਾਂ ਤੇ ਦੁਬਾਰੇ ਅਟੈਕ ਕਰ ਦੇਵੇ। ਰਾਤ ਨੂੰ ਆਈ ਹੋਊਗੀ ਬਾਬੇ, ਦਿਨ ਮਾ ਤਾਂ ਆਉਂਦੀ ਨਹੀਂ, ਨਾ ਦਿਖਦੀ ਹੈ, ਰਾਤ ਰੂਤ ਨੂੰ ਆਈ ਹੋਊਗੀ। ਤੇ ਬਾਕੀ ਇਹ ਹੈ kabootar, ਠੀਕ ਹੈ ਜੀ। ਜਿੰਦਾ ਰੱਖ ਕੇ ਬੱਲਬ ਕਰ ਦਈਏ ਬੰਦ। ਆਹ ਬੱਲਬ ਵੀ ਬਾਬੇ ਪੀਲਾ, ਉਹ ਸਾਰਾ ਪਿਘਲ ਗਿਆ ਤਾ ਬੱਲਬ, ਆਹ ਹੋਲਡਰ ਟੁੱਟ ਗਿਆ ਇਹਦੇ ਉੱਪਰ ਵਾਲਾ, ਠੀਕ ਹੈ ਜੀ। ਬਾਕੀ ਆਹ ਕਰ ਦਿੰਦੇ ਆ ਬੰਦ ਬੱਲਬ। ਕਬੂਤਰਾਂ ਨੂੰ ਬਹਿਣ ਦੋ, ਲੈਣ ਦੋ ਨਜ਼ਾਰਾ। ਤੇ ਇਹਨਾਂ ਨੂੰ ਵੀ ਬਾਬੇ ਬਾਅਦ ਚ ਕੱਢਾਂਗੇ ਜਾਲ ਜੂਲ ਚ, ਪਾਣੀ ਡੋਲ ਦਈਏ, ਠੀਕ ਹੈ ਜੀ। ਤੇ ਹੁਣ ਚੱਲਦੇ ਆ ਬਾਬੇ ਆਪਾਂ ਨੀਚੇ, kabootar ਬਿਠਾਤੇ, ਇਹਨਾਂ ਦਾ ਕੱਪੜਾ ਹਟਾ ਦਿੰਦੇ ਆ। ਲਓ ਜੀ, ਬੈਠੇ ਰਹੋਗੇ ਆਰਾਮ ਤੇ, ਲੈਣ ਦੋ ਇਹਨਾਂ ਨੂੰ ਨਜ਼ਾਰੇ। ਹਾਂਜੀ, ਲੋ ਬਈ ਮਿੱਤਰੋ, ਖੋਲਤੀ ਹੈ ਤਾਕੀ ਤੇ ਜਿਨ੍ਹਾਂ ਨੇ ਬਾਹਰ ਆਣਾ ਹੋਊਗਾ ਕਬੂਤਰਾਂ ਨੇ, ਆ ਜਾਊਗੇ, ਠੀਕ ਹੈ ਜੀ। ਤੇ ਬਾਕੀ ਬੈਠੇ ਆ kabootar ਛਤਰੀਆਂ ਤੇ, ਬਾਕੀ ਇਹ ਉੱਡਦੇ ਆ। ਇੱਕ ਆਹ ਆਂਦੀ ਕਬੂਤਰੀ ਤੇ ਇੱਕ ਆਹ ਆਂਦੀ ਬਿੱਠ ਵਾਲੀ, ਠੀਕ ਹੈ ਜੀ, ਇਹ ਉੱਡ ਰਹੇ ਆ, ਬਾਕੀ ਬੰਦ ਹੈ। ਤੇ ਹਾਂਜੀ, ਲੋ ਬਾਈ ਮਿੱਤਰੋ, ਬਾਬੇ ਜਿਹੜਾ ਡੋਲੀ 'ਚ kabootar ਰੱਖਿਆ ਸੀ, ਚੰਗਾ ਭਲਾ ਰੱਖਿਆ ਤਾ, ਪਤਾ ਨਹੀਂ ਕੀ ਹੋ ਗਿਆ, ਮਰ ਗਿਆ ਇਹਨੂੰ, ਮਰ ਗਿਆ ਵਿਚਾਰਾ ਇਹ। ਉਹੀ ਹੈ ਇਹ ਲੱਤ ਟੁੱਟੇ ਵਾਲਾ। ਠੀਕ ਹੈ ਜੀ, ਆ ਬੈਠਾ ਇਹਦੀ, ਪਤਾ ਨਹੀਂ ਕਿਆ ਹੋਇਆ, ਕਿਵੇਂ ਮਰ ਗਿਆ ਇਹ। ਚੰਗਾ ਭਲਾ ਛੱਡਿਆ ਸੀ ਬਾਬੇ ਡੋਲੀ ਚ ਆਪਾਂ ਨੇ। ਮੂੰਹ 'ਚ ਪਤਾ ਨਹੀਂ ਇਹਦੇ ਕਿਆ ਨਿਕਲਦਾ ਇਹ। ਆਹ ਦੇਖੋ ਬਾਬੇ, ਵਿਚਾਰਾ ਮਰ ਗਿਆ ਇਹ ਵੀ। ਚਲੋ ਜੀ, ਇਹਨੂੰ ਦੱਬ ਦਾਂਗੇ ਬਾਬਿਓ। ਤੇ ਆਪਾਂ ਤਾਂ ਜੋੜੀਆਂ ਲਾਣ ਆਏ ਸੀ ਬਾਬਿਓ, ਵੀ ਚਲੋ ਦੋ ਜੋੜੀਆਂ ਲਾ ਦਈਏ ਨਵੀਆਂ। ਜਦੋਂ ਉੱਪਰ ਆ ਕੇ ਦੇਖਿਆ, ਇਹ ਮਰਿਆ ਮਿਲਿਆ kabootar. ਪਤਾ ਨਹੀਂ ਕੀ ਹੋਇਆ ਇਹਨੂੰ। ਚੰਗਾ ਭਲਾ ਛੱਡ ਕੇ ਗਏ ਆਪਾਂ ਬਾਬਿਓ, ਧੁੱਪ 'ਚ ਬਿਠਾ ਕੇ ਗਏ ਆ ਵੀ ਚਲੋ ਧੁੱਪ ਸੇਕ ਲੂਗਾ, ਬੈਠਾ ਰਹੂਗਾ, ਪਰ ਪਤਾ ਨਹੀਂ ਕਿਵੇਂ ਮਰ ਗਿਆ ਇਹ ਬੈਠਾ ਬੈਠਾ ਹੀ। ਚਲੋ ਕੋਈ ਨਹੀਂ, ਰੱਬ ਆਤਮਾ ਨੂੰ ਸ਼ਾਂਤੀ ਬਖਸ਼ੇ ਇਹਦੀ ਨੂੰ, ਜਿੰਨੀ ਲਿਖੀ ਵੀ ਸੀ ਇਹਦੀ, ਭੋਗ ਗਿਆ ਵਿਚਾਰਾ। ਤੇ ਚਲੋ ਕੋਈ ਨਹੀਂ, ਆਪਾਂ ਨੇ ਜੋੜੀ ਲਾਣੀ ਹੈ ਬਾਬੇ ਹੁਣ ਇੱਕ ਦੋ, ਉਹ ਜੋੜੀਆਂ ਲਾ ਦਈਏ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਹਾਂਜੀ ਲੋ ਬਈ ਮਿੱਤਰੋ, ਲਾਤੀਆਂ ਨਵੀਆਂ ਜੋੜੀਆਂ, ਤਿੰਨ ਲਾਈਆਂ ਬਾਬਿਓ, ਲਾਣੀਆਂ ਦੋ ਤੀਆਂ, ਤਿੰਨ ਲਾਤੀਆਂ। ਤੇ ਚੈੱਕ ਕਰੋ ਪਹਿਲੀ ਜੋੜੀ ਬਾਬਿਓ ਇਹ ਹੈ, ਕੱਚੀਆਂ ਪੀਲੀਆਂ ਦੀ ਕਬੂਤਰੀ ਤੇ ਡੱਬਾ kabootar ਜਰਦਾ। ਇੱਕ ਇਹ ਜੋੜੀ ਹੈ ਬਾਬਿਓ, ਨੀਲਾ kabootar ਤੇ ਮੋਜੀ ਕਬੂਤਰੀ, ਦੋਨੋਂ ਜਰਦੇ। ਠੀਕ ਹੈ ਜੀ। ਇੱਕ ਜੋੜੀ ਇਹ ਹੈ, ਚੀਨਾ kabootar ਤੇ ਚੀਨੀ ਕਬੂਤਰੀ, ਚਿੱਟੀਆਂ ਦਾ kabootar, ਜਰਦੀ ਕਬੂਤਰੀ, ਡੱਬਿਆਂ ਦੀ ਮਾਂ। ਹਾਂਜੀ ਲੋ ਬਾਈ ਮਿੱਤਰੋ, ਕਰ ਦਈਏ kabootar ਬੰਦ, ਖੋਲੇ ਵੇ ਤੇ ਧੁੱਪਾਂ 'ਚ ਆ, ਫਿਰ ਪਾਉਂਦੇ ਆ ਨਾ ਥੋੜੀ ਜਿਹੀ ਦਾਣੇ ਦੂਣੇ। ਠੀਕ ਹੈ ਜੀ, ਇਹ ਬੈਠੇ ਆ ਝੋਟੇ ਆਪਣੇ, ਆ ਕਰ ਦਈਏ ਬੰਦ ਤੇ ਪਾਉਂਦੇ ਆ ਇਹਨਾਂ ਨੂੰ ਦਾਣੇ। ਬਾਕੀ ਇੱਧਰ ਬੈਠੇ ਆ, ਓਕੇ ਹੈ। ਬਾਕੀ ਇਹ ਤਿੰਨ ਲਾਤੀਆਂ ਜੋੜੀਆਂ, ਦੱਸੋ ਕਮੈਂਟ ਕਰਕੇ ਕਿੱਦਾਂ ਦੀਆਂ ਲੱਗੀਆਂ। ਠੀਕ ਹੈ ਜੀ, ਇਹ ਹੈ, ਇਹ ਠੀਕ ਹੈ ਜੀ। ਤੇ ਹਾਂਜੀ ਲੋ ਬਈ ਮਿੱਤਰੋ, ਇਹਨੂੰ kabootar ਨੂੰ ਦੱਬ ਦਈਏ ਵਿਚਾਰੇ ਨੂੰ। ਠੀਕ ਹੈ ਜੀ, ਜਰਦਾ kabootar ਸੀ ਜਿਹੜੇ ਆਪਾਂ ਹੁਣ ਲਿਆਂਦੇ ਤੇ ਆ ਬਿੱਲੀ ਨੇ ਵਿਚਾਰੀ ਨੇ ਲੱਤ ਖਾ ਲਈ ਤੀ ਇਹਦੀ, ਪਤਾ ਨਹੀਂ ਕਿਵੇਂ। ਤੇ ਬਾਕੀ ਇਹਨੂੰ ਹੁਣ ਦੱਬ ਦਈਏ, ਰੱਬ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਮਰ ਗਿਆ ਜੀ ਇਹ। ਲੋ ਬਈ ਮਿੱਤਰੋ, ਕਬੂਤਰਾਂ ਨੂੰ ਪਹਿਲਾਂ ਪਾਤੇ ਆ ਤਿਲ ਤੇ ਡੋਲੀਆਂ ਚੋਂ ਕੱਢਤੀਆਂ ਜੋੜੀਆਂ ਸਾਰੀਆਂ, ਅਲੱਗ-ਅਲੱਗ ਛੱਡ ਤੇ, ਬਾਅਦ ਚ ਫਿਰ ਇਕੱਠੇ ਕਰ ਦਾਂਗੇ। ਇੱਧਰ ਵੀ ਪਾਏ ਵੇ ਆ ਤੇ ਇਹਨਾਂ ਨੂੰ ਪਹਿਲਾਂ ਇਹ ਖਾ ਲੈਣ ਦੋ, ਫਿਰ ਪਾਵਾਂਗੇ ਇਹਨਾਂ ਨੂੰ ਮਿਕਸ ਦਾਣਾ। ਤੇ ਨੀਚੇ ਵਾਲੇ ਕਬੂਤਰਾਂ ਨੂੰ ਵੀ ਲੈ ਜਾਈਏ, ਠੀਕ ਹੈ ਜੀ। ਤੇ ਇੱਕ ਦਵਾਈ ਪਾਣੀ ਹੈ ਉਹਨਾਂ ਨੂੰ ਨੀਚੇ, ਲੀਵਰ 52 ਪਾ ਦਈਏ ਜਾ ਕੇ। ਤੇ ਆ ਪਏ ਇਹਨਾਂ ਦੇ ਦਾਣੇ, ਇਹਨਾਂ ਨੂੰ ਬਾਅਦ ਚੋਂ ਦਾਣੇ ਪਾ ਦਿੰਦੇ ਆ, ਪਾ ਦਈਏ। ਫਿਰ ਨੀਚੇ ਵੀ ਕਬੂਤਰ ਖਾ ਲੂਗੇ, ਫਿਰ ਇਕੱਠੇ ਨੂੰ ਦੂਸਰੇ ਦਾਣੇ ਪਾ ਦਾਂਗੇ। ਤੇ ਲੋ ਬਈ ਮਿੱਤਰੋ, ਪਾਤੇ ਇਹਨਾਂ ਨੂੰ ਵੀ ਦਾਣੇ, ਤਿਲ ਪਾਤੇ ਆ ਤੇ ਇੱਧਰ ਵੀ ਪਾਤੇ, ਲੱਗ ਗਏ ਖਾਣ। ਤੇ ਖਾਣ ਦੋ ਇਹਨਾਂ ਨੂੰ ਵੀ। ਤੇ ਨੀਚੇ ਵਾਲਿਆਂ ਦਾ ਪਾਣੀ ਭਰਿਆ ਪਿਆ ਏ, ਇਹਨਾਂ ਨੂੰ ਲੀਵਰ ਪਾ ਦਾਂਗੇ, ਦਵਾਈ ਲੀਵਰ 52 ਪਾਣੀ 'ਚ, ਫਿਰ ਰੱਖ ਦਾਂਗੇ। ਤੇ ਹੁਣ ਚੱਲਦੇ ਆਂ ਆਪਾਂ ਉੱਪਰ, ਉੱਪਰ ਵਾਲਿਆਂ ਨੂੰ ਵੀ ਦਾਣੇ ਪਾ ਦਈਏ। ਹਾਂਜੀ, ਲੋ ਬਈ ਮਿੱਤਰੋ, ਪਾਉਂਦੇ ਆ ਹੁਣ ਪਾਣੀ ਕਬੂਤਰਾਂ ਨੂੰ। ਤੇ ਲੋ ਜੀ, ਪਾਣੀ ਰੱਖਦੇ ਆ, ਇਹਨਾਂ ਨੂੰ ਪੀ ਲੂੰਗੇ। ਤੇ ਉਸ ਤੋਂ ਬਾਅਦ ਦੂਸਰੀ ਸਾਈਡ ਰੱਖ ਦਾਂਗੇ। ਲੱਗ ਗਏ ਆ ਪੀਣ। ਲੋ ਬਈ ਮਿੱਤਰੋ, ਇੱਧਰ ਵਾਲਿਆਂ ਨੇ ਪਾਣੀ ਪੀ ਲਿਆ ਏ ਤੇ ਇੱਧਰ ਵਾਲਿਆਂ ਨੇ ਦਾਣੇ ਵੀ ਖਾ ਲਏ। ਇਹਨਾਂ ਨੂੰ ਦਾਣੇ ਹੋਰ ਪਾ ਦਿੰਦੇ ਆ, ਪਹਿਲਾਂ ਰੱਖ ਦਿੰਦੇ ਆ ਪਾਣੀ, ਪੀ ਲੂੰਗੇ ਵੀ। ਲੀਵਰ 52 ਆਪਾਂ ਨੇ ਮਿਲਾਤੀ ਵਿੱਚ, ਠੀਕ ਹੈ ਜੀ। ਤੇ ਚੱਲਦੇ ਆ ਹੁਣ ਦਾਣੇ ਲੈ ਆਈਏ, ਦਾਣੇ ਪਾ ਦਈਏ ਇਹਨਾਂ ਨੂੰ। ਤੇ ਲੋ ਬਈ ਬਾਬੇ, ਲਿਆਂਦੇ ਇਹਨਾਂ ਨੂੰ ਦਾਣੇ ਤੇ ਪਾ ਦਈਏ। ਲੋ ਜੀ, ਇੱਕ ਕੌਲੀ ਹੋਰ ਪਊਗੀ ਇਹੀ ਜੀ। ਲੋ ਜੀ ਬਾਬੇ, ਖਾਣ ਦੋ ਇਹਨਾਂ ਨੂੰ। ਤੇ ਹੁਣ ਚੱਲਦੇ ਆਂ ਜੀ ਉੱਪਰ। ਲੋ ਜੀ ਬਾਬੇ, ਰੱਖ ਦਈਏ ਹੁਣ ਝੋਟਿਆਂ ਨੂੰ ਦਾਣੇ। ਆਇਓ ਪੁੱਤ, ਆਇਓ, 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 ਆਇਓ ਪੁੱਤ। ਲੋ ਜੀ ਬਾਬੇ, ਰੱਖਦੇ ਆ ਇਹਨਾਂ ਨੂੰ ਦਾਣੇ। ਠੀਕ ਹੈ ਜੀ, ਇੱਧਰ ਵਾਲੇ ਰਹਿ ਗਏ, ਇਹਨਾਂ ਦੀ ਵੀ ਟਰੇ ਭਰੀ ਪਈ ਹੈ, ਇਹਨਾਂ ਨੂੰ ਵੀ ਰੱਖ ਦਿੰਦੇ ਆ। ਫੜ, ਆਇਓ, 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 ਆਇਓ ਪੁੱਤ। ਲੋ ਜੀ ਬਾਬੇ, ਇਹਨਾਂ ਨੂੰ ਵੀ ਰੱਖ ਦੇ ਤੇ ਪਾਣੀ ਰੱਖ ਦਿੰਦੇ ਆ ਨਾਲੇ, ਪੀ ਲੂੰਗੇ ਪਾਣੀ। ਆਇਓ, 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 ਆਇਓ ਪੁੱਤ। ਲੋ ਜੀ ਬਾਬੇ, ਪਾਣੀ ਵੀ ਰੱਖਦੇ ਆ ਜੀ, ਠੀਕ ਹੈ ਜੀ। ਤੇ ਇੱਧਰ ਦਾਣੇ ਵੀ ਰੱਖਦੇ ਆ, ਇੱਧਰ ਵੀ ਦਾਣੇ ਰੱਖਦੇ ਆ ਤੇ ਪਾਣੀ ਦੂਸਰੀ ਸਾਈਡ ਰੱਖ ਦੂੰਗੇ। ਤੇ ਜੋੜੀਆਂ ਬਾਬੇ ਛੱਡ ਦੂੰਗੇ ਬਸ ਹੁਣ, ਦੁਬਾਰੇ ਦਾਣੇ ਦੂਣੇ ਖਿਲਾ ਕੇ ਦੁਬਾਰੇ ਬੈਠੀਆਂ ਰਹੂੰਗੀਆਂ, ਸ਼ਾਮ ਨੂੰ ਫੇਰ ਬੰਦ ਕਰ ਦਾਂਗੇ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ like ਕਰਿਓ, share ਕਰਿਓ, ਚੈਨਲ ਨੂੰ ਕਰ ਲਿਓ subscribe ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਲਵ you ਜੱਟੋ।